Peel regional police ਨੇ ਬਰੈਂਪਟਨ ਵਿੱਚ ਬੁੱਧਵਾਰ ਨੂੰ ਇੱਕ ਘਰ ਅਤੇ ਕਾਰ ਨੂੰ ਅੱਗ ਲਗਾਉਣ ਅਤੇ ਨੁਕਸਾਨ ਕਰਨ ਦੇ ਮਾਮਲੇ ਦੇ ਜਾਂਚ ਕਰਦੇ ਹੋਏ ਤਿੰਨ ਗ੍ਰਿਫਤਾਰੀਆਂ ਕੀਤੀਆਂ ਨੇ। ਇਹਨਾਂ ਦੀ ਪਹਿਚਾਣ Dhananjay, ਜਿਨ੍ਹਾਂ ਦੀ ਉਮਰ 23 ਸਾਲ ਹੈ, 21 ਸਾਲ ਦੇ Avatar Singh ਅਤੇ 21 ਸਾਲ ਦੇ Gaurav Kataria ਵਜੋਂ ਹੋਈ ਹੈ। ਇਹ ਤਿੰਨੋਂ ਬਰੈਂਪਟਨ ਦੇ ਹੀ ਰਹਿਣ ਵਾਲੇ ਨੇ। ਸ਼ਨੀਵਾਰ ਨੂੰ ਜਾਰੀ ਕੀਤੀ ਗਈ ਇੱਕ ਰਿਲੀਜ਼ ਦੇ ਵਿੱਚ ਪੁਲਿਸ ਨੇ ਦੱਸਿਆ ਹੈ ਕਿ ਓਂਟਾਰੀਓ ਸਟਰੀਟ ਅਤੇ ਵੈਕਸਫੋਰਡ ਡਰਾਈਵ ਤੋਂ ਉਹਨਾਂ ਨੂੰ ਅੱਗ ਲੱਗਣ ਦੀ ਘਟਨਾ ਸੰਬੰਧੀ ਕਾਲਸ ਆਈਆਂ ਸੀ, ਜਿਸ ਤੋਂ ਬਾਅਦ ਅਫਸਰ ਮੌਕੇ ਤੇ ਪਹੁੰਚ ਗਏ। ਹਾਲਾਂਕਿ ਇਸ ਦੌਰਾਨ ਕਿਸੇ ਵੀ ਤਰ੍ਹਾਂ ਦੀ ਕੋਈ ਇੰਜਰੀ ਰਿਪੋਰਟ ਨਹੀਂ ਹੋਈ। ਇਸ ਘਟਨਾ ਦੇ ਕੁਝ ਹੀ ਸਮੇਂ ਬਾਅਦ ਪੁਲਿਸ ਨੇ ਕਿਹਾ ਕਿ ਉਹਨਾਂ ਦੇ ਯੂਨੀਫਾਰਮ ਪੈਟਰੋਲ ਆਫੀਸਰਸ ਦੇ ਵੱਲੋਂ ਇਹਨਾਂ ਤਿੰਨਾਂ ਨੂੰ ਵਹੀਕਲ ਵਿੱਚ ਭੱਜਣ ਦੀ ਕੋਸ਼ਿਸ਼ ਕਰਦੇ ਸਮੇਂ ਗ੍ਰਿਫਤਾਰ ਕਰ ਲਿਆ ਗਿਆ। ਆਫੀਸਰਸ ਨੇ ਕਨਫਰਮ ਕੀਤਾ ਹੈ ਕਿ ਇਹਨਾਂ ਤਿੰਨਾਂ ਨੂੰ ਓਂਟਾਰੀਓ ਕੋਰਟ ਆਫ ਜਸਟਿਸ ਦੇ ਅੱਗੇ ਪੇਸ਼ ਕੀਤਾ ਜਾਣਾ ਸੀ। ਉੱਥੇ ਦੂਜੇ ਪਾਸੇ ਇੱਕ ਘਟਨਾ ਵਿੱਚ ਬਰੈਂਪਟਨ ਦੇ ਇੱਕ ਟਰੱਕ ਯਾਰਡ ਦੇ ਵਿੱਚ ਲਗਭਗ $1.45 ਮਿਲੀਅਨ ਦੇ ਟਰੱਕ, ਟ੍ਰੇਲਰ ਅਤੇ ਕਾਰਗੋ ਬਰਾਮਦ ਹੋਏ ਨੇ। ਇਹ ਟਰੱਕਿੰਗ ਯਾਰਡ ਅਤੇ repair shop dairy road East ਅਤੇ ਬੈਕੇਟ ਡਰਾਈਵ, ਮਿਸੀਸਾਗਾ ਦੇ ਵਿੱਚ ਸਥਿਤ ਹੈ, ਜਿੱਥੇ ਪੁਲਿਸ ਨੇ 11 ਮਾਰਚ ਨੂੰ ਛਾਪੇਮਾਰੀ ਕਰਦੇ ਹੋਏ ਉੱਥੇ ਚੱਲ ਰਹੇ ਫਰਾਡ ਦਾ ਪਰਦਾਫਾਸ਼ ਕੀਤਾ। ਪੁਲਿਸ ਨੇ ਇਸ ਯਾਰਡ ਤੋਂ 14 ਟ੍ਰੇਲਰਸ, ਜਿਨ੍ਹਾਂ ਦੇ ਵਿਨ ਆਲਟਰਡ ਕੀਤੇ ਗਏ ਸੀ, ਉਹ ਬਰਾਮਦ ਕੀਤੇ ਗਏ ਨੇ। ਇਸ ਦੇ ਨਾਲ ਹੀ ਤਿੰਨ ਰੀਵਿੰਡ ਟਰਾਂਸਪੋਰਟ ਟਰੱਕਸ, ਇੱਕ ਚੋਰੀ ਦਾ ਟ੍ਰੇਲਰ ਅਤੇ ਦੋ ਚੋਰੀ ਦੇ ਟਰੱਕ ਬਰਾਮਦ ਕੀਤੇ ਗਏ ਨੇ, ਜੋ ਕਿ ਅੱਗੇ ਡਿਸਮੈਂਟਲ ਕਰਨ ਦੇ ਪ੍ਰੋਸੈਸ ਵਿੱਚ ਸਨ। ਇਹੀ ਨਹੀਂ, ਪੁਲਿਸ ਨੇ ਦੋ ਟ੍ਰੇਲਰ, ਜਿਸ ਤੇ ਕਿ ਰੈਫਰੀਜਰੇਸ਼ਨ ਦੇ ਵਿੱਚ ਰੈਸਪੇਰੀਜ਼ ਅਤੇ ਬੀਫ ਲੋਡ ਕੀਤਾ ਹੋਇਆ ਸੀ, ਉਹ ਵੀ ਬਰਾਮਦ ਹੋਏ ਨੇ, ਜਿਨ੍ਹਾਂ ਨੂੰ ਵਿਕਟਿਮ ਕੰਪਨੀਆਂ ਦੇ ਹਵਾਲੇ ਵਾਪਸ ਕਰ ਦਿੱਤਾ ਗਿਆ ਹੈ। ਪੁਲਿਸ ਨੇ ਇਸ ਮਾਮਲੇ ਵਿੱਚ 50 ਸਾਲ ਦੇ Inderjeet Singh Walia ਅਤੇ 43 ਸਾਲ ਦੇ ਨਰਿੰਦਰ ਸ਼ੋਕਰ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਉੱਤੇ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਗਿਆ ਸੀ। ਇਹਨਾਂ ਐਕਿਊਜ਼ਡ ਨੂੰ ਬਾਅਦ ਵਿੱਚ ਓਂਟਾਰੀਓ ਕੋਰਟ ਆਫ ਜਸਟਿਸ ਅੱਗੇ ਪੇਸ਼ ਕੀਤਾ ਗਿਆ। ਦੱਸ ਦਈਏ ਕਿ ਦੋਹਾਂ ਹੀ ਮਾਮਲਿਆਂ ਵਿੱਚ ਚਾਰਜਿਸ ਲਗਾਏ ਗਏ ਨੇ ਅਤੇ ਅਜੇ ਅਦਾਲਤ ਵਿੱਚ ਦੋਹਾਂ ਹੀ ਮਾਮਲਿਆਂ ਵਿੱਚ ਦੋਸ਼ ਸਾਬਿਤ ਹੋਣੇ ਬਾਕੀ ਨੇ। Bureau report, red FM.